ਮੈਂ ਕੇਸ਼ਵ ਜੈਨ, ਰਾਸ਼ਟਰੀਆ ਸਵਯੰ ਸੇਵਕ ਸੰਘ, ਇਹ ਫਗਵਾੜਾ ਨਗਰ ਦਾ ਨਗਰ ਕਾਰਜਕ੍ਰਮ ਹੈ, ਇੱਥੇ ਇਕੱਤਰੀਕਰਨ ਹੈ। ਅੱਜ ਵਿਜਯਾਦਸ਼ਮੀ, ਅੱਜ 100 ਸਾਲ ਪੂਰੇ ਹੋ ਗਏ ਸੰਘ ਨੂੰ। ਜਦੋਂ 100 ਸਾਲ ਪੂਰੇ ਹੋ ਗਏ ਤੇ ਇਹਨੂੰ ਸ਼ਤਾਬਦੀ ਵਰਸ਼ ਕਿਹਾ ਜਾਂਦਾ, ਤੇ ਅਸੀਂ ਸ਼ਤਾਬਦੀ ਵਰਸ਼ ਜਿਹੜਾ ਇਹ ਮਨਾਉਣ ਲਈ ਇਕੱਠੇ ਹੋਏ ਹਾਂ 100 ਸਾਲ ਸੰਘ ਦੇ ਨਾਲ। ਇਹਦੇ ਵਿੱਚ ਸਮਾਜ ਦੀ ਇੱਕ ਦ੍ਰਿਸ਼ਟੀ ਤੋਂ ਲੈ ਕੇ, ਸਮਾਜ ਦੀ ਇੱਕ ਦਸ਼ਾ ਤੋਂ ਲੈ ਕੇ ਹੁਣ ਤੱਕ ਸਮਾਜ ਦੇ ਅੰਦਰ ਜਿੰਨਾ ਪਰਿਵਰਤਨ, ਹਿੰਦੂ ਸਮਾਜ ਦਾ ਸੰਗਠਨ, ਪੂਰੇ ਦੇ ਪੂਰੇ ਸਮਾਜ ਦੇ ਹਰ ਵਰਗ, ਹਰ ਜਾਤੀ ਦਾ ਸੰਗਠਨ, ਇਹ ਸੰਘ ਦਾ ਮੁੱਖ ਉਦੇਸ਼ ਹੈ। ਔਰ ਭਾਰਤ ਨੂੰ ਪਰਮ ਵੈਭਵ ਤੱਕ ਲੈ ਕੇ ਜਾਣਾ, ਭਾਰਤ ਨੂੰ ਵਿਸ਼ਵ ਗੁਰੂ ਤੱਕ ਬਣਾਉਣਾ, ਇਹ ਸੰਘ ਦਾ ਲਕਸ਼ ਹੈ। ਔਰ ਪੂਰਾ ਅਸੀਂ ਬਹੁਤ ਨਜ਼ਦੀਕ ਸੰਘ ਦੇ ਲਕਸ਼ ਦੇ ਵਿੱਚ ਪੂਰੇ ਸਮਾਜ ਦੇ ਸਹਿਯੋਗ ਦੇ ਨਾਲ ਅਸੀਂ ਵਧ ਰਹੇ ਹਾਂ। ਔਰ ਪੂਰੇ ਸਮਾਜ ਦੇ ਅੰਦਰ ਇਸ ਚੀਜ਼ ਦੀ ਖੁਸ਼ੀ ਵੀ ਹੈ ਔਰ ਸਾਰੇ ਸਵੰਸਕਾਂ ਦੇ ਅੰਦਰ ਵੀ ਉਤਸ਼ਾਹ ਦੀ ਲਹਿਰ ਹੈ ਕਿ ਸਾਡਾ ਇਹ ਕੰਮ ਸਿਰੇ ਚੜ੍ਹਦਾ ਪਿਆ ਔਰ ਅਸੀਂ ਅੱਗੇ ਫਿਰ ਸਮਾਜ ਦਾ ਸੰਗਠਨ ਲਗਾਤਾਰ ਕਰਦੇ ਰਹਾਂਗੇ। ਸਵਾਰਥ ਰਹਿਤ ਦੇਸ਼ ਨੂੰ ਉੱਪਰ ਲੈ ਕੇ ਜਾਣਾ, ਭਾਰਤ ਮਾਂ ਦੀ ਜੈ ਜੈਕਾਰ ਕਰਨਾ, ਇਹੀ ਸੰਘ ਦਾ ਮੁੱਖ ਲਕਸ਼ ਹੈ। ਇਹਦੇ ਵਾਸਤੇ ਅਸੀਂ ਸਾਰੇ ਜਣੇ ਕੰਮ ਕਰਦੇ ਪਏ ਹਾਂ।